ਲਓ ਜੀ, ਪੰਜਾਬ ਦੇ ਵਿੱਚ ਮੁੱਦਾ ਬਹੁਤ ਛਾਇਆ ਪਿਆ, ਬਾਹਰੋਂ ਪੰਜ ਹੜਤਾਲੀ, ਬਾਹਰੋਂ ਪੰਜ ਹੜਤਾਲੀ, ਬਾਹਰੋਂ ਪੰਜ ਹੜਤਾਲੀ। ਚਲੋ, ਜਿਹੜਾ ਅਕਲ ਦਾ ਜਨਾਜ਼ਾ, ਆਪਣੀ ਅਕਲ ਦਾ ਜਲੂਸ ਰਾਜੇ ਵੜਿੰਗ ਨੇ ਕੱਢਣਾ ਸੀ, ਉਹ ਤਾਂ ਉਹਨੇ ਕੱਢ ਲਿਆ। ਤੁਸੀਂ ਦੇਖੋ, ਰਾਜਾ ਵੜਿੰਗ ਜਿਹਨੂੰ ਬਾਹਰੋਂ ਦਾ ਪਹਾੜਾ ਹੀ ਨਹੀਂ ਆਉਂਦਾ, ਬਾਰਾਂ ਦਾ ਪਹਾੜਾ ਹੀ ਨਹੀਂ ਜਿਹੜਾ ਜਾਣਦਾ, ਤੇ ਉਹ ਪੰਜਾਬ ਦੇ ਲੋਕਾਂ ਦਾ ਕੀ ਸਵਾਰ ਦੂਗਾ? ਸਟੇਜ ਤੇ ਬੋਲਦਿਆਂ ਬੋਲਦਿਆਂ ਜਿਹੜਾ ਭਗਵੰਤ ਮਾਨ ਨੇ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ ਬੀਬੀਆਂ ਦੇ ਨਾਲ, ਤੇ ਜਦੋਂ ਸਟੇਜ ਤੇ ਰਾਜਾ ਵੜਿੰਗ ਬੋਲ ਰਿਹਾ ਸੀ ਤੇ ਕਹਿੰਦਾ ਵੀ ਪੰਜ ਸਾਲਾਂ ਦਾ ਬਾਹਰੋਂ ਪੰਜ, ਬਾਹਰੋਂ ਪੰਜ ਹੜਤਾਲੀ, ਉਹ ਕਿਸੇ ਨੇ ਮਗਰੋਂ ਕਹਿ ਦਿੱਤਾ ਤੇ ਉਵੇਂ ਹੀ ਲਾਈ ਲੱਗ ਨੇ ਬਾਹਰੋਂ ਪੰਜ ਹੜਤਾਲੀ ਬੋਲ ਦਿੱਤਾ। ਤੇ ਉਹ ਮੁੱਦਾ ਬੜਾ ਚੱਕਿਆ ਜਾ ਰਿਹਾ, ਉਹ ਮੁੱਦਾ ਬੜਾ ਉਛਾਲਿਆ ਜਾ ਰਿਹਾ, ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਟਰੋਲ ਹੋ ਰਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਰੀਲਾਂ ਬਣ ਕੇ ਆ ਰਹੀਆਂ ਨੇ। ਤੇ ਭਗਵੰਤ ਮਾਨ ਸਾਹਿਬ ਨੇ ਵੀ ਉਸ ਵੀਡੀਓ ਤੇ ਰਾਜੇ ਵੜਿੰਗ ਦੀ ਤੇ ਵੱਡਾ ਪ੍ਰਤੀਕਰਮ ਦਿੱਤਾ। ਭਗਵੰਤ ਮਾਨ ਨੇ ਕੀ ਕਿਹਾ ਵੀ ਲੱਗਦਾ ਵੀ ਸਤਾਈ ਆਉਣ ਤੋਂ ਪਹਿਲਾਂ ਪਹਿਲਾਂ, ਮੈਂ ਤਾਂ ਹਜੇ ਤੱਕ ਲਾਇਬ੍ਰੇਰੀਆਂ ਦੇ ਹੀ ਉਦਘਾਟਨ ਕਰਦਾ ਫਿਰਦਾ, ਤੇ ਸਤਾਈ ਆਉਣ ਤੋਂ ਪਹਿਲਾਂ ਪਹਿਲਾਂ ਲੱਗਦਾ ਵੀ ਇਹ ਜਿਹੜੇ ਜਿਨ੍ਹਾਂ ਨੂੰ ਬੋਲਣ ਦਾ ਵੱਲ ਨਹੀਂ, ਤੇ ਇਹਨਾਂ ਵਾਸਤੇ ਇੱਕ ਪਾਗਲਖਾਨੇ ਦਾ ਹਸਪਤਾਲ ਖੁਲਾਉਣਾ ਪਊਗਾ। ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ। ਤੁਸੀਂ ਦੇਖੋ ਵੀ ਜੇਕਰ ਆਪਾਂ ਇਸ ਬਿਆਨ ਨੂੰ ਭਗਵੰਤ ਮਾਨ ਦੇ ਨੂੰ ਵੇਖੀਏ, ਇਹ ਕਿੰਨਾ ਕੁ ਜਾਇਜ਼ ਆ, ਕਿੰਨਾ ਕੁ ਸਹੀ ਆ। ਚਲੋ, ਉਹ ਤਾਂ ਬਾਰਾਂ ਦਾ ਪਹਾੜਾ ਹੀ ਗਲਤ ਕਰ ਗਿਆ, ਤੇ ਤੁਸੀਂ ਤਾਂ ਭਗਵੰਤ ਮਾਨ ਸਾਹਿਬ ਸਾਰਾ ਕੁਝ ਹੀ ਗਲਤ ਕੀਤੀ ਬੈਠੇ ਹੋ। ਤੁਸੀਂ ਅੱਜ ਤੱਕ ਚਾਰ ਸਾਲ ਸਰਕਾਰ ਦੇ ਬੀਤ ਚੁੱਕੇ ਨੇ, ਚਾਰਾਂ ਸਾਲਾਂ ਦੇ ਵਿੱਚ ਜਿਹੜੀਆਂ ਬੀਬੀਆਂ ਦੇ ਨਾਲ ਤੁਸੀਂ ਵਾਅਦਾ ਕੀਤਾ ਸੀ ਵੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦਿਆਂਗੇ, ਕੀ ਅੱਜ ਤੱਕ ਤੁਸੀਂ ਉਹ ਦੇ ਦਿੱਤਾ? ਜਿਹੜੀਆਂ ਉਹ ਬੀਬੀਆਂ ਨਾਲ ਵਾਅਦਾ ਕੀਤਾ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤਾ? ਹੁਣ ਤਾਂ ਬੀਬੀਆਂ ਇੱਥੋਂ ਤੱਕ ਕਹਿਣ ਲੱਗ ਪਈਆਂ ਨੇ ਵੀ ਅਸੀਂ ਤਾਂ ਖਾਤੇ ਵੇਂਹਦੀਆਂ ਹੀ ਰਹਿ ਗਈਆਂ ਵੀ ਭਗਵੰਤ ਮਾਨ ਦਾ ਹਜ਼ਾਰ ਰੁਪਈਆ ਆਊਗਾ ਕਦੋਂ। ਤੁਸੀਂ ਦੇਖੋ ਵੀ ਇੱਕ ਪਾਸੇ ਸੋਸ਼ਲ ਮੀਡੀਆ ਤੇ ਬਾਹਰੋਂ ਪੰਜ ਹੜਤਾਲੀ, ਬਾਹਰੋਂ ਪੰਜ ਹੜਤਾਲੀ, ਬਾਹਰੋਂ ਪੰਜ ਹੜਤਾਲੀ ਹੁੰਦੀ ਪਈ ਆ, ਤੇ ਅੱਡ ਅੱਡ ਲੋਕ ਇਹਦੇ ਤੇ ਪ੍ਰਤੀਕਰਮ ਵੀ ਦੇ ਰਹੇ ਆ। ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹ ਤਾਂ ਚਲੋ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਵਾਲਾ ਵਾਅਦਾ ਸੀ, ਹੁਣ ਤੱਕ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ। ਮੈਨੂੰ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਇਹ ਜਿਵੇਂ ਸੁਖਬੀਰ ਬਾਦਲ ਨੇ ਪਾਣੀ ਦੇ ਵਿੱਚ ਬੱਸਾਂ ਚਲਾ ਦਿੱਤੀਆਂ ਸੀ, ਉਦਾਂ ਹੀ ਇਹ ਜਿਹੜਾ ਹਜ਼ਾਰ ਰੁਪਈਆ, ਇਹ ਵੀ ਮੈਨੂੰ ਲੱਗਦਾ ਉਦਾਂ ਹੀ ਚਲਾਉਣਗੇ। ਹਜੇ ਤੱਕ ਚਾਰ ਸਾਲ ਬੀਤ ਚੁੱਕੇ ਨੇ, ਕਿਸੇ ਦੇ ਖਾਤੇ ਦੇ ਵਿੱਚ ਰੁਪਈਆ ਨਹੀਂ ਆਇਆ। ਤੇ ਦੂਜਾ ਵੱਡਾ ਜਿਹੜਾ ਇਹਨਾਂ ਦੀ ਕਰਤੂਤ ਸਾਰੇ ਲੋਕਾਂ ਦੇ ਸਾਹਮਣੇ ਆਈ, ਤੁਸੀਂ ਦੇਖੋ, ਜੇਕਰ ਆਪਾਂ ਪੰਜਾਬ ਦੇ ਖਜ਼ਾਨੇ ਦੀ ਗੱਲ ਕਰੀਏ, ਪੰਜਾਬ ਦਾ ਖਜ਼ਾਨਾ ਬਿਲਕੁਲ ਰੁਲਿਆ ਪਿਆ, ਪੀਪੇ ਦੀ ਤਰ੍ਹਾਂ ਖਾਲੀ ਹੋਇਆ ਪਿਆ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਵੀ ਸਾਡਾ ਖਜ਼ਾਨਾ ਖਾਲੀ ਨਹੀਂ ਹੋ ਸਕਦਾ, ਕਿਉਂਕਿ ਅਸੀਂ ਜਿਹੜੇ ਗਲਤ ਕੰਮ ਨੇ ਉਹ ਨਹੀਂ ਕੀਤੇ ਹੁਣ ਤੱਕ ਜਾਂ ਫਜ਼ੂਲ ਖਰਚੀਆਂ ਨਹੀਂ ਕੀਤੀਆਂ। ਜੇਕਰ ਆਪਾਂ ਖਜ਼ਾਨੇ ਦੀ ਗੱਲ ਕਰੀਏ ਤੇ ਅੱਜ ਖਜ਼ਾਨਾ ਬਿਲਕੁਲ ਖਾਲੀ ਪਿਆ, ਖਜ਼ਾਨੇ ਦੇ ਵਿੱਚ ਕੁਝ ਵੀ ਨਹੀਂ, ਕਿਉਂਕਿ ਇਹਨਾਂ ਨੇ ਕਰੋੜਾਂ ਰੁਪਈਏ ਮਸ਼ਹੂਰੀਆਂ ਦੇ ਉੱਤੇ ਲਾ ਦਿੱਤੇ ਤੇ ਜਿਹੜੇ ਵਾਅਦੇ ਬੀਬੀਆਂ ਦੇ ਨਾਲ ਕੀਤੇ ਸੀ, ਜਿਹੜੇ ਵਾਅਦੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਵਾਲੇ ਕੀਤੇ ਸੀ, ਤੇ ਉਹਨਾਂ ਲਈ ਪਤਾ ਕੀ ਕੀਤਾ ਇਹਨਾਂ ਨੇ? ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰੀ ਪ੍ਰਾਪਰਟੀਆਂ ਪਈਆਂ ਸੀ, ਜਿਵੇਂ ਜੇਕਰ ਆਪਾਂ ਬਠਿੰਡੇ ਦੇ ਥਰਮਲ ਪਲਾਂਟ ਦੀ ਕਲੋਨੀ ਦੀ ਗੱਲ ਕਰੀਏ, ਜਿਹੜੀ ਮੁਲਾਜ਼ਮ ਕਲੋਨੀ ਸੀ ਉੱਥੇ, ਉਹਨੂੰ ਵੇਚਣ ਦੀ ਤਿਆਰੀ ਕੀਤੀ। ਪਟਿਆਲੇ ਦੇ ਵਿੱਚ ਪੀਆਰਟੀਸੀ ਜਿਹੜਾ ਮਕੈਨੀਕਲ ਗੈਰਜ ਸੀ, ਉਹਨੂੰ ਵੇਚਣ ਦੀ ਤਿਆਰੀ ਕੀਤੀ। ਪੰਜਾਬ ਦੇ ਵਿੱਚ ਕਈ ਪ੍ਰਾਪਰਟੀਆਂ ਇਹਨਾਂ ਨੇ ਵੇਚ ਕੇ ਜਿਹੜਾ ਉਹ ਖਜ਼ਾਨਾ, ਉਹ ਮਾਲੀਆ ਇਕੱਠਾ ਕਰਕੇ ਤੇ ਬੀਬੀਆਂ ਨੂੰ ਦੇਣਾ ਸੀ, ਤੇ ਦਿੱਤਾ ਫੇਰ ਵੀ ਨਹੀਂ ਮੈਨੂੰ ਲੱਗਦਾ ਜਾਣਾ। ਹੁਣ ਜਿਹੜੀ ਵੱਡੀ ਪਿੱਛੇ ਖਬਰ ਆਈ ਸੀ ਵੀ ਜਿਹੜੀਆਂ ਇਹ ਪ੍ਰਾਪਰਟੀਆਂ ਪੰਜਾਬ ਸਰਕਾਰ ਵੇਚੇਗੀ, ਉਹਦੇ ਤੋਂ ਤਿੰਨ ਹਜ਼ਾਰ ਕਰੋੜ ਦਾ ਮਾਲੀਆ ਇਕੱਠਾ ਹੋਣ ਵਾਲਾ, ਤੇ ਜਿਹੜਾ ਬੀਬੀਆਂ ਨੂੰ ਦੇਣਾ ਉਹ ਕਿੰਨਾ ਦੇਣਾ? ਸੱਠ ਹਜ਼ਾਰ ਕਰੋੜ। ਤੇ ਸੱਠ ਹਜ਼ਾਰ ਕਰੋੜ ਰੁਪਈਆ ਨਾ ਇਕੱਠਾ ਹੋਣਾ ਤੇ ਨਾ ਬੀਬੀਆਂ ਨੂੰ ਦਿੱਤਾ ਜਾਣਾ। ਇਹ ਵੀ ਸੁਖਬੀਰ ਬਾਦਲ ਦੀਆਂ ਬੱਸਾਂ ਦੀ ਤਰ੍ਹਾਂ ਐਵੇਂ ਹੀ ਰੁੱਲ ਜਾਣਾ। ਤੁਸੀਂ ਦੇਖੋ, ਹੁਣ ਪੰਜਾਬ ਦੇ ਜਿਹੜੇ ਲੋਕ ਨੇ ਉਹ ਐਡੇ ਭੋਲੇ ਭਾਲੇ ਨਹੀਂ ਰਹੇ, ਐਡੇ ਮੂਰਖ ਨਹੀਂ ਰਹੇ। ਤੁਸੀਂ ਦੇਖੋ, ਜਦੋਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਵੱਡੇ ਭਾਸ਼ਣਾਂ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਸਮਝ ਆ ਚੁੱਕੀ ਆ, ਜਾਂ ਪੰਜਾਬ ਦੇ ਲੋਕ ਹੁਣ ਜਿਹੜੇ ਦੂਜੇ ਪਾਰਟੀਆਂ ਵਾਲੇ ਲੀਡਰ ਸੀ, ਜਿਵੇਂ ਅਕਾਲੀਆਂ ਦੇ ਸੀ ਜਾਂ ਕਾਂਗਰਸੀਆਂ ਦੇ ਸੀ, ਉਹਨਾਂ ਦੇ ਖਿਲਾਫ ਬੋਲਣ ਲੱਗ ਪਏ। ਤੇ ਜਦੋਂ ਹੁਣ ਆਪ ਤੇ ਸਵਾਲ ਉੱਠਣਗੇ ਜਾਂ ਉੱਠ ਰਹੇ ਨੇ, ਤੇ ਉਦੋਂ ਭਗਵੰਤ ਮਾਨ ਨੂੰ ਵੀ ਮਿਰਚਾਂ ਲੱਗਦੀਆਂ ਨੇ, ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਗੱਲ ਬਹੁਤ ਕੌੜੀ ਲੱਗਦੀ ਆ ਵੀ ਲੋਕ ਹੁਣ ਬੋਲਣ ਲੱਗ ਪਏ ਨੇ। ਤੇ ਸਤਾਈ ਦੇ ਵਿੱਚ ਹੁਣ ਕੀ ਹੁੰਦਾ ਜਾਂ ਸਤਾਈ ਦੇ ਵਿੱਚ ਲੋਕ ਕੀ ਕਰਦੇ ਨੇ, ਇਹ ਵੇਖਣਾ ਇੱਕ ਖਾਸ ਗੱਲ ਆ, ਕਿਉਂਕਿ ਅੱਜ ਤੱਕ ਸਰਕਾਰ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਨਾ ਬੀਬੀਆਂ ਨੂੰ ਹਜ਼ਾਰ ਰੁਪਈਆ ਦਿੱਤਾ, ਨਾ ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ, ਨਾ ਇਹਨਾਂ ਨੇ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ, ਨਾ ਇਹਨਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ। ਤੇ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ ਗਈਆਂ? ਕਿਉਂਕਿ ਖਜ਼ਾਨਾ ਹੀ ਖਾਲੀ ਸੀ, ਤੇ ਖਜ਼ਾਨੇ ਵਿੱਚ ਪੈਸਾ ਆਉਣਾ ਕਿੱਥੋਂ ਸੀ? ਜਿਹੜੇ ਪੈਸੇ ਟੈਕਸਾਂ ਰਾਹੀਂ ਖਜ਼ਾਨੇ ਵਿੱਚ ਆਏ, ਉਹਨਾਂ ਦੀਆਂ ਮਸ਼ਹੂਰੀਆਂ ਕਰ ਦਿੱਤੀਆਂ ਗਈਆਂ। ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਦੇਖ ਲਓ, ਵੱਡੇ ਵੱਡੇ ਬੋਰਡ ਲੱਗੇ ਪਏ ਨੇ ਵੀ ਵਿਕਾਸ ਬੋਲਦਾ। ਵਿਕਾਸ ਕਿੱਥੇ ਬੋਲਦਾ? ਅੱਜ ਤੱਕ ਪਿੰਡਾਂ ਵਾਲੇ ਕਹਿ ਰਹੇ ਨੇ ਵੀ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਸਾਡੇ ਪਿੰਡ ਦੇ ਵਿੱਚ ਇੱਕ ਵੀ ਇਹਨਾਂ ਨੇ ਇੱਟ ਨਹੀਂ ਲਾਈ।
ਦੂਜੇ ਪਾਸੇ ਜੇਕਰ ਆਪਾਂ ਵਿਕਾਸ ਦੀ ਗੱਲ ਕਰੀਏ ਤਾਂ ਅਕਾਲੀ ਸਰਕਾਰ ਦੇ ਵਿੱਚ ਬਣਾਈਆਂ ਸਕੂਲਾਂ ਦੀਆਂ ਕੰਧਾਂ, ਉੱਥੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੀ ਕੀਤਾ ਵੀ ਆਪਣੇ ਉੱਥੇ ਬੋਰਡ ਲਗਾ ਕੇ ਤੇ ਉੱਥੇ ਉਦਘਾਟਨ ਕੀਤੇ ਨੇ। ਇੱਥੋਂ ਤੱਕ ਆਮ ਆਦਮੀ ਪਾਰਟੀ ਨੇ ਇੰਨਾ ਜਲੂਸ ਕੱਢਿਆ, ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਏਟੀਐਮ ਨੇ ਉੱਥੇ ਇਹਨਾਂ ਨੇ ਆਪਣੇ ਜਾ ਕੇ ਉਦਘਾਟਨ ਕੀਤੇ ਨੇ, ਪ੍ਰਾਈਵੇਟ ਸੈਕਟਰ ਨੂੰ ਹੁੰਗਾਰਾ ਦੇਣ ਦੀ ਕੋਸ਼ਿਸ਼ ਕੀਤੀ। ਤੇ ਤੀਜੀ ਵੱਡੀ ਗੱਲ, ਇਹਨਾਂ ਨੇ ਜਿਹੜੇ ਬਿਜਲੀ ਦੇ ਟਰਾਂਸਫਾਰਮਰ ਨੇ ਉਹਨਾਂ ਦੇ ਵੀ ਉਦਘਾਟਨ ਕੀਤੇ ਨੇ। ਇਹ ਤੇ ਵੀ ਟਰੋਲ ਹੁੰਦਾ ਰਿਹਾ। ਭਾਵੇਂ ਅੱਜ ਰਾਜੇ ਵੜਿੰਗ ਦੀ ਗੱਲ ਕੀਤੀ ਜਾ ਰਹੀ ਆ, ਰਾਜੇ ਵੜਿੰਗ ਦੀ ਗੱਲ ਚੁੱਕੀ ਜਾ ਰਹੀ ਆ, ਸਾਡੀ ਜਨਤਾ ਵੀ ਉਹੋ ਜਿਹੀ ਆ ਵੀ ਲਾਈ ਲਗਤਾਂ ਨਾਲ ਰੀਲਾਂ ਪਾਉਣ ਲੱਗ ਪੈਂਦੇ ਨੇ, ਟਰੋਲ ਕਰਨ ਲੱਗ ਪੈਂਦੇ ਨੇ। ਰਾਜਾ ਵੜਿੰਗ, ਇੱਕ ਗੱਲ ਮੈਂ ਦੱਸ ਦਿਆਂ, ਉਹਨੇ ਤਾਂ ਬਾਹਰੋਂ ਦਾ ਪਹਾੜਾ ਹੀ ਗਲਤ ਕੀਤਾ, ਬਾਰਾਂ ਦਾ ਪਹਾੜੇ ਦੇ ਵਿੱਚ ਹੀ ਉਹ ਅੜਿਆ ਤੇ ਇਹ ਪੂਰੇ ਪੰਜਾਬ ਦੇ ਵਿੱਚ ਅੜੇ ਹੋਏ ਨੇ। ਕਿਉਂ ਅੜੇ ਹੋਏ ਨੇ? ਕਿਉਂਕਿ ਇਹਨਾਂ ਨੇ ਅੱਜ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਕਿਉਂਕਿ ਬੀਬੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਵੀ ਚੜ੍ਹੇ ਮਹੀਨੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਆਇਆ ਕਰੂਗਾ। ਦੂਜੇ ਪਾਸੇ ਆਪਾਂ ਜੇਕਰ ਗੱਲ ਕਰੀਏ ਤਾਂ ਭਗਵੰਤ ਮਾਨ ਨੇ ਸੌ ਰੁਪਈਆ ਨਾਲ ਹੋਰ ਜੋੜਿਆ ਸੀ। ਉਹਨੇ ਕਿਹਾ ਸੀ ਮੈਂ ਗਿਆਰਾਂ ਸੌ ਰੁਪਈਆ ਬੀਬੀਆਂ ਨੂੰ ਦਊਂਗਾ, ਪਰ ਅੱਜ ਤੱਕ ਦਿੱਤਾ ਕਿਉਂ ਨਹੀਂ ਜਾ ਰਿਹਾ? ਕਿਉਂ ਨਹੀਂ ਦਿੱਤਾ ਜਾ ਰਿਹਾ? ਜਾਂ ਤਾਂ ਖਜ਼ਾਨਾ ਖਾਲੀ ਤੇ ਜਾਂ ਇਹ ਦੇਣਾ ਨਹੀਂ ਚਾਹੁੰਦੇ। ਤੇ ਦੂਜੀ ਵੱਡੀ ਗੱਲ ਆ ਵੀ ਜੇਕਰ ਕੋਈ ਕਰੇ ਤਾਂ ਉਹਨਾਂ ਤੇ ਭਗਵੰਤ ਮਾਨ ਸਾਹਿਬ ਬੜੇ ਕਰਾਰੀ ਚੋਟ ਕਰਦੇ ਨੇ, ਉਹਨਾਂ ਨੂੰ ਮੁੱਦਾ ਲੱਭ ਜਾਂਦਾ। ਪਰ ਜੋ ਆਪ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਜਲੂਸ ਕੱਢਿਆ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਵਰਗ ਦੀ ਅੱਜ ਤੱਕ ਕੋਈ ਮੰਗ ਨਹੀਂ ਪੂਰੀ ਕੀਤੀ, ਤਾਂ ਉਹ ਸੋਚਣ ਵਾਲੀ ਗੱਲ ਆ। ਲੋਕਾਂ ਨੂੰ ਵੀ ਇਹ ਸੋਚਣੀ ਚਾਹੀਦੀ ਵੀ ਜਿਹੜੀਆਂ ਪਾਰਟੀ ਨੇ ਮੰਗਾਂ ਮੰਨੀਆਂ ਸੀ ਜਾਂ ਪਾਰਟੀ ਨੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਉਹ ਅੱਜ ਤੱਕ ਪੂਰੇ ਤਾਂ ਹੋਏ ਨਹੀਂ। ਜੇ ਕੋਈ ਹੋਰ ਪਾਰਟੀ ਦਾ ਬੋਲ ਪੈਂਦਾ, ਕਾਂਗਰਸ ਦਾ ਬੋਲੇ, ਅਕਾਲੀਆਂ ਦਾ ਬੋਲੇ, ਤੇ ਉਹਦੇ ਤੇ ਭਗਵੰਤ ਮਾਨ ਸਾਹਿਬ ਬੜੇ ਵਧੀਆ ਤੰਜ ਕੱਸ ਲੈਂਦੇ ਨੇ, ਬੜੇ ਵਧੀਆ ਟਰੋਲ ਵੀ ਕਰ ਲੈਂਦੇ ਨੇ, ਠੀਕ ਆ। ਤੇ ਆਪ ਜਿਹੜੀਆਂ ਮੰਗਾਂ ਲੋਕਾਂ ਦੇ ਨਾਲ ਮੰਨੀਆਂ ਸੀ ਉਹ ਪੂਰੀਆਂ ਕੀਤੀਆਂ ਨਹੀਂ ਜਾ ਰਹੀਆਂ। ਤੇ ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸੋ ਵੀ ਅੱਜ ਤੱਕ ਆਮ ਆਦਮੀ ਪਾਰਟੀ ਨੇ ਕਿੰਨੇ ਕੁ ਵਰਗਾਂ ਨੂੰ ਖੁਸ਼ ਕੀਤਾ। ਚਲੋ ਬੀਬੀਆਂ ਦੀ ਗੱਲ ਤਾਂ ਛੱਡੋ, ਕਿਉਂਕਿ ਬੀਬੀਆਂ ਨੂੰ ਨਾ ਤਾਂ ਹਜ਼ਾਰ ਰੁਪਈਆ ਮਿਲਣਾ ਤੇ ਨਾ ਹੀ ਆਮ ਆਦਮੀ ਪਾਰਟੀ ਕੋਲੇ ਇੰਨੀ ਸਮਰੱਥਾ ਵੀ ਉਹ ਹਜ਼ਾਰ ਰੁਪਈਆ ਦੇ ਦੇਣਗੀਆਂ। ਪਰ ਇੱਕ ਸਮਰੱਥਾ ਜ਼ਰੂਰ ਆ ਭਗਵੰਤ ਮਾਨ ਕੋਲੇ ਤੇ ਆਮ ਆਦਮੀ ਪਾਰਟੀ ਕੋਲੇ, ਉਹ ਤੰਜ ਵੀ ਕੱਸ ਸਕਦੇ ਨੇ, ਉਹ ਮਜ਼ਾਕ ਵੀ ਉਡਾ ਸਕਦੇ ਨੇ ਦੂਜਿਆਂ ਦਾ, ਪਰ ਜਿਹੜੀ ਹਕੀਕਤ ਆ, ਹਕੀਕਤ ਵਿੱਚ ਲੋਕਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਝਾਕਣਾ ਹੈ ਵੀ ਕੀ ਆਮ ਆਦਮੀ ਪਾਰਟੀ ਦੇ ਪੀਪੇ ਵੀ ਖਾਲੀ ਰੱਖਣੇ ਨੇ ਜਾਂ ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ ਜਾਂ ਨਹੀਂ ਪਾਉਣੀਆਂ। ਇਹ ਆਉਣ ਵਾਲਾ ਸਤਾਈ ਦੱਸੇਗਾ, ਕਿਉਂਕਿ ਹੁਣ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ, ਸਮਝਦਾਰ ਹੋ ਚੁੱਕੇ ਨੇ। ਰਾਜੇ ਵੜਿੰਗ ਦੀ ਗੱਲ ਤਾਂ ਛੱਡੋ, ਕਿਉਂਕਿ ਉਹ ਤਾਂ ਆਪਣੀ ਘੱਟ ਸਮਝ ਦੇ ਵਿੱਚੋਂ ਉਹਨੇ ਆਪਣਾ ਜਲੂਸ ਕੱਢ ਲਿਆ।
ਕਿਉਂਕਿ ਬਾਰ੍ਹਾਂ ਦਾ ਪਹਾੜਾ ਜਾਂ ਬਾਰਾਂ ਦਾ ਪਹਾੜਾ ਸਾਰਿਆਂ ਨੂੰ ਹੀ ਆਉਂਦਾ, ਤੇ ਰਾਜੇ ਵੜਿੰਗ ਨੂੰ ਕਿਉਂ ਨਹੀਂ ਆਇਆ, ਉੱਥੇ ਕਿਉਂ ਟਪਲਾ ਖਾ ਗਿਆ? ਇਹ ਕੋਈ ਵੱਡਾ ਸਵਾਲ ਨਹੀਂ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ। ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।